ਦੀਪਕ ਸਿੰਘ ਜੀ ਬੱਲ 5000, ਸੂਬੇਦਾਰ ਅਮਨਦੀਪ ਸਿੰਘ ਜੀ 5000। ਸਾਡੇ ਟੂਰਨਾਮੈਂਟ ਕਮੇਟੀ ਵੱਲੋਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਸ਼ੁਕਰਾਨਾ ਕੀਤਾ ਜਾਂਦਾ, ਜਿਹਨਾਂ ਸਾਡੀ ਮਾਈਕ ਸਹਾਇਤਾ ਕੀਤੀ ਹੈ।
ਸਾਡੇ ਅਮਰੀਕਾ ਤੋਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਰਘਵੀਰ ਸਿੰਘ ਬੱਲ।
ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਇੱਥੇ ਜੀ ਬਹੁਤ ਹੀ ਜ਼ਿਆਦਾ ਪੁਰਾਣਾ ਸਾਡਾ ਟੂਰਨਾਮੈਂਟ ਆ ਇਹ। ਇਹਨੂੰ 48ਵਾਂ ਬਾਬਾ ਪੱਲਾ ਹਾਕੀ ਮੈਮੋਰੀਅਲ ਟੂਰਨਾਮੈਂਟ ਹੈ ਜੀ। ਤੇ ਜਿੰਨੇ ਵੀ ਪਿੰਡ ਦੇ, not only ਪਿੰਡ ਦੇ, ਆਲੇ ਦੁਆਲੇ ਦੇ ਜਿੰਨੇ ਵੀ ਨਗਰ ਦੂਸਰੇ ਪਿੰਡ ਲੱਗਦੇ, ਉਹਨਾਂ ਸਾਰਿਆਂ 'ਚ ਹੀ ਬਹੁਤ ਜ਼ਿਆਦਾ ਉਤਸ਼ਾਹ ਤੇ ਇੱਥੇ ਪ੍ਰੋਫੈਸ਼ਨਲ ਟੀਮਾਂ ਆਉਂਦੀਆਂ ਨੇ ਜੀ ਸਾਰੀਆਂ।
ਠੀਕ ਹੈ।
ਹਾਂਜੀ, ਤੇ
ਆਪਣਾ ਜੇ ਗੱਲ ਕਰੀਏ ਇਨਾਮਾਂ ਦੀ, ਕਿੰਨਾ ਕਿੰਨਾ ਸਹਿਯੋਗ ਦਿੱਤਾ ਇਨਾਮਾਂ ਦਾ?
ਇਨਾਮ ਦੇ ਵਿੱਚ ਜੀ ਸਾਡੇ ਅਮਰੀਕਾ ਤੋਂ ਗੁਰਭਿੰਦਰ ਸਿੰਘ, ਉਹਨਾਂ ਦੇ ਫਾਦਰ ਸਾਬਕਾ ਸਰਪੰਚ ਜਿਹੜੇ ਸਰਦਾਰ ਦੀਦਾਰ ਸਿੰਘ ਬੱਲ, ਉਹਨਾਂ ਵੱਲੋਂ ਹਮੇਸ਼ਾ ਹੀ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਂਦਾ ਹੈ। ਜਿਹੜਾ ਪਹਿਲਾ ਇਨਾਮ ਆ ਉਹ 1.25 ਲੱਖ ਰੁਪਏ ਦਾ ਹੈ ਤੇ ਦੂਸਰਾ ਇਨਾਮ ਜਿਹੜਾ ਉਹ 75,000 ਰੁਪਏ ਦਾ ਹੈ।
ਠੀਕ ਹੈ ਜੀ। ਤੇ ਗਰਾਊਂਡ ਵਿੱਚ ਹੁਣ ਹਾਕੀ ਦਾ ਮਹਾਕੁੰਭ ਲੱਗਿਆ ਹੋਇਆ ਹੈ, ਸੰਗਤਾਂ ਨੇ ਵੀ ਆਉਣਾ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੈ?
ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਜੀ, ਸਾਰੀਆਂ ਟੀਮਾਂ ਦਾ, ਉਹਨਾਂ ਦੀ ਟਰਾਂਸਪੋਰਟੇਸ਼ਨ ਜਿਹੜੀ ਅਕੋਮੋਡੇਸ਼ਨ ਤੇ ਉਹਨਾਂ ਦੇ ਲੰਗਰ ਦਾ ਪ੍ਰਬੰਧ ਹੈ ਜੀ। ਇੱਥੇ ਨਾਲ ਨਾਲ ਜਿਹੜੀਆਂ ਸੰਗਤਾਂ ਹੋਰ ਆ ਰਹੀਆਂ ਨੇ, ਉਹਨਾਂ ਵਾਸਤੇ ਵੀ ਕੌਫੀ ਚਾਹ ਦਾ ਬੜਾ ਵਧੀਆ ਪ੍ਰਬੰਧ ਹੈ ਜੀ।
ਠੀਕ ਹੈ। ਹਾਕੀ ਟੂਰਨਾਮੈਂਟ ਦੇ ਪਲੇਅਰ ਵੀ ਕਾਫੀ ਆਏ ਹੈ, ਇਹ ਲੋਕਲ ਹੈ ਜਾਂ ਬਾਹਰੋਂ ਵੀ?
ਇਹ ਸਾਰੇ ਜੀ ਆਲ ਓਵਰ ਇੰਡੀਆ ਤੋਂ ਹੀ ਆਉਂਦੇ ਨੇ।
ਠੀਕ ਹੈ।
ਹਾਂਜੀ, ਹੁਣ ਜਿਹੜਾ ਹੁਣੇ ਮੈਚ ਹੋ ਰਿਹਾ, ਇਹ ਮੈਚ BSF ਦਾ ਤੇ ਦੂਸਰਾ ਨਾਲ ਉਹਦੇ ਆਰਮੀ ਡੋਗਰਾ ਜਿਹੜੀ ਟੀਮ ਹੈ ਉਹਨਾਂ ਦਾ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ।
ਗੱਲ ਕਰੀਏ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਦੀ, ਉਹਨਾਂ ਨੂੰ ਆਪਣਾ ਕੀ ਸੰਦੇਸ਼ ਹੈ?
ਸਾਰੇ ਨੌਜਵਾਨ ਬੱਚਿਆਂ ਨੂੰ ਤੇ ਵੱਧ ਤੋਂ ਵੱਧ ਚੜ੍ਹ ਕੇ ਤੇ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਜੀ।
ਠੀਕ ਹੈ।
ਤੇ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਹੋਰ ਆਲੇ ਦੁਆਲੇ ਸੋਸ਼ਲ ਮੀਡੀਆ ਤੇ ਗੰਦਮੰਦ ਤੋਂ ਦੂਰ ਰਹਿਣ ਤੇ ਜਿੰਨਾ ਵੱਧ ਤੋਂ ਵੱਧ ਟਾਈਮ ਇਹ ਗਰਾਊਂਡ 'ਚ ਸਪੈਂਡ ਕਰਨ। ਜੇ ਆ ਵਧੀਆ ਵਧੀਆ ਪਲੇਅਰਾਂ ਨੂੰ ਦੇਖਣਗੇ, ਉਹ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ, ਇੰਡੀਆ ਨੂੰ ਰਿਪਰੈਜ਼ੈਂਟ ਕਰਨਗੇ। ਤੇ ਆਲਰੇਡੀ ਸਾਡੇ ਪਿੰਡ ਚੋਂ ਜੀ ਦਿਲਪ੍ਰੀਤ ਸਿੰਘ ਓਲੰਪੀਅਨ ਹੋਇਆ ਹੋਇਆ ਹੈ।
ਹਾਂਜੀ।
ਤੇ ਉਹ ਦੋ ਓਲੰਪਿਕਸ ਖੇਡ ਵੀ ਚੁੱਕਾ ਹੈ ਤੇ ਇੱਕ ਪ੍ਰਭਜੀਤ ਸਿੰਘ ਮੁੰਡਾ, ਉਹ ਵੀ ਇੰਡੀਆ ਵੱਲੋਂ ਖੇਡ ਚੁੱਕਾ ਹੈ ਤੇ ਹੋਰ ਬਹੁਤ ਸਾਡੇ ਪ੍ਰੋਫੈਸ਼ਨਲ ਟੀਮਾਂ ਵੱਲੋਂ ਖੇਡ ਰਹੇ ਨੇ ਪਿੰਡ ਦੇ।
ਕੁਝ NRI ਭਰਾ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ, ਉਹ ਬਾਹਰ ਵੀ ਹੈਗੇ ਆ, ਜਿਹੜੇ ਆ ਵੀ ਨਹੀਂ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਸਹਿਯੋਗ ਤੋਂ ਬਿਨਾਂ ਜੀ ਇਹ ਸਾਰਾ ਕੁਝ, ਜਿੰਨੇ ਵੀ ਵਧੀਆ ਕਾਰਜ ਹੁੰਦੇ ਨੇ ਨਾ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲ ਸਕਦੇ। ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀ ਜੋ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਇਆ ਮਾਲੀ ਤੌਰ ਤੇ, ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਰਿਣੀ ਰਹਿੰਦੇ ਆ ਪਿੰਡ ਵਾਲੇ ਜਿਹੜੇ ਨੇ।
ਬਹੁਤ ਬਹੁਤ ਮਿਹਰਬਾਨੀ। ਨਾਂ ਜੀ?
ਮੇਰਾ ਨਾਮ ਗੁਰਦੇਵ ਸਿੰਘ ਬੱਲ ਜੀ।
ਕੀ ਕਹਿਣਾ ਚਾਹੋਗੇ, ਅੱਜ ਮਹਾਕੁੰਭ ਲੱਗਾ ਹੋਇਆ ਹਾਕੀ ਟੂਰਨਾਮੈਂਟ ਦਾ, ਕਿੰਨੀ ਕੁ ਖੁਸ਼ੀ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ। ਇਹ ਸਾਡੇ ਸਾਰੇ ਆਪਣੇ ਪਿੰਡਾਂ ਦੀ ਸਾਡੀ ਪ੍ਰਾਪਤੀ ਹੈ ਜੀ ਇੱਕ, ਜਿਹੜੀ ਅਸੀਂ ਇੱਕ ਟੂਰਨਾਮੈਂਟ ਕਰਾ ਰਹੇ ਹਾਂ ਜੀ।
ਠੀਕ ਹੈ ਜੀ। ਆਪਾਂ ਜੇ ਗੱਲ ਕਰੀਏ, ਕਿੰਨੇ ਦਿਨ ਦਾ ਟੂਰਨਾਮੈਂਟ ਹੈ?
ਇਹ 3 ਦਿਨ ਦਾ ਟੂਰਨਾਮੈਂਟ ਹੁੰਦਾ ਜੀ।
ਪਿੰਡ ਦਾ ਨਾਂ ਹੈ ਤੇ ਜ਼ਿਲ੍ਹੇ ਦਾ ਨਾਮ?
ਪਿੰਡ ਵੀਪੀਓ ਬੁਤਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਬੱਚੇ ਜਿਹੜੇ ਅੱਜ ਕੱਲ੍ਹ ਇੰਟਰਸਟ ਲੈਂਦੇ ਆ WhatsApp ਤੇ Facebook ਦੇ ਉੱਤੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਣੀਆਂ ਗਰਾਊਂਡਾਂ ਵਿੱਚ ਆਓ ਤੇ WhatsApp ਤੇ ਆਪਣੇ ਸੋਸ਼ਲ ਮੀਡੀਆ ਤੋਂ ਦੂਰ ਹੋਵੋ ਤੇ ਆਪਣੇ ਸਿਹਤ ਦਾ ਖਿਆਲ ਰੱਖੋ।
ਠੀਕ ਹੈ ਜੀ, ਠੀਕ। ਭਾਜੀ, ਕੀ ਨਾਂ ਜੀ?
ਮੇਰਾ ਨਾਮ ਚੰਨਦੀਪ ਸਿੰਘ ਹੈ ਜੀ।
ਆਹ ਨੌਜਵਾਨ ਬੱਚੇ ਹਾਕੀ ਟੂਰਨਾਮੈਂਟ ਸ਼ਾਮਿਲ ਹੋਏ ਆ, ਕੀ ਕਹਿਣਾ ਚਾਹੋਗੇ ਅੱਜ ਦੇ?
ਵੇਖੋ ਜੀ, ਇੱਕ ਬੜਾ ਵਧੀਆ ਪਲੇਟਫਾਰਮ ਆ ਇਹ। ਵੇਖੋ ਵੀ ਜਿਹੜੀ ਗਰਾਊਂਡ ਆ ਨਾ, ਇੱਕ ਚੰਗੀ ਸੇਧ ਦੇਣ ਵਾਲੀ ਆ ਅੱਜ ਕੱਲ੍ਹ ਦੀ ਜਿਹੜੀ ਯੁੱਗ ਜਿਹੜੀ ਜਵਾਨੀ ਨੂੰ। ਅਸੀਂ ਵੇਖ ਰਹੇ ਆ ਵੀ ਜਿਹੜੀ ਸਾਡੀ ਜਵਾਨੀ ਆ, ਉਹ ਕਿੱਧਰ ਜਾ ਰਹੀ ਆ, ਨਸ਼ਿਆਂ ਵੱਲ ਧੱਸ ਰਹੀ ਆ, ਸਾਡੇ ਬੱਚੇ ਗੈਂਗਸਟਰ ਬਣ ਰਹੇ ਆ। ਤੇ ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਵੀ ਇਹ ਰਾਹਾਂ ਨੂੰ ਛੱਡ ਕੇ ਵੇਖੋ, ਗਰਾਊਂਡ 'ਚ ਆਓ, ਮੈਚ ਵੇਖੋ, ਬੱਚਿਆਂ ਨੂੰ ਵੇਖੋ, ਇੱਕ ਉਤਸ਼ਾਹ ਬਣਦਾ। ਤੇ ਬੱਚੇ ਜੇ ਨੈਚੁਰਲੀ ਜੇ ਇਹਨਾਂ ਗਰਾਊਂਡਾਂ ਨਾਲ ਜੁੜਨਗੇ ਤੇ ਉਹ ਇਹਨਾਂ ਲਾਹਨਤਾਂ ਤੋਂ ਦੂਰ ਹੋਣਗੇ। ਤੇ ਅਸੀਂ ਤੇ ਇਹੋ ਕਹਿੰਦੇ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜ਼ਰੂਰ ਇਹ ਇੱਥੇ ਆ ਕੇ ਵੇਖੇ ਤੇ ਆਪਣੇ ਆਪ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰੇ।
ਠੀਕ ਹੈ। ਜਿਹੜਾ ਸਾਰਾ ਟੂਰਨਾਮੈਂਟ ਦਾ ਕੰਮ ਹੋ ਰਿਹਾ, ਸੰਘਰਸ਼ ਵੀ ਹੁੰਦਾ, ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕਿੰਨੇ ਦਿਨ ਪਹਿਲੇ ਤੁਹਾਡੀ ਤਿਆਰੀ ਚੱਲਦੀ ਹੈ?
ਵੇਖੋ ਜੀ, ਤਿਆਰੀ ਤੇ ਅਸੀਂ ਤੇ ਸਾਲ ਸਾਲ ਪਹਿਲਾਂ ਹੀ ਕਰ ਦਿੰਦੇ ਆ ਸ਼ੁਰੂ ਆਪਣੇ ਹਿਸਾਬ ਨਾਲ। ਤੇ ਬਾਕੀ ਸਾਡੇ NRI ਵੀਰ, ਉਹਨਾਂ ਦਾ ਬੜਾ ਸਹਿਯੋਗ ਆ। ਸਾਡੀ ਕਮੇਟੀ ਜਿਹੜੀ ਉਹ ਬੜੀ ਮਿਹਨਤੀ ਆ ਤੇ ਜ਼ਿਆਦਾ ਉਹਨੂੰ ਮਿਹਨਤ ਕਰਨ ਦੀ ਵੀ ਲੋੜ ਨਹੀਂ ਪੈਂਦੀ। ਜਿਹੜੇ ਸਾਡੇ NRI ਮਿੱਤਰ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇੰਨੇ ਦਿਨਾਂ ਦੇ ਵਿੱਚ ਮੈਚ ਹੋਣੇ ਆ, ਉਹ ਆਪ ਹੀ ਸਾਨੂੰ ਪੁਸ਼ ਅਪ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਅੱਗੇ ਵਧੋ। ਤੇ ਅਸੀਂ ਤਾਂ ਸਿਰਫ ਸਮਝੋ ਕੰਮ ਕਰਨ ਵਾਲੇ ਆ।
ਠੀਕ ਹੈ।
ਬਾਕੀ ਸਹਿਯੋਗ ਉਹਨਾਂ ਦਾ ਮੇਨ ਉਹਨਾਂ ਦਾ ਹੀ ਹੈ।
ਬਹੁਤ ਬਹੁਤ ਮਿਹਰਬਾਨੀ। ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ ਜੀ?
ਸੁਰਿੰਦਰ ਸਿੰਘ ਬੱਲ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਹਾਕੀ ਟੂਰਨਾਮੈਂਟ?
ਇਹ ਸਾਡੇ ਇਸ ਵਾਰਾਂ ਬਾਬਾ ਪੱਲਾ ਦੀ ਯਾਦ ਵਿੱਚ 48ਵਾਂ ਟੂਰਨਾਮੈਂਟ ਆ, ਜੋ ਸਾਰਾ ਨਗਰ ਤੇ ਇਲਾਕਾ ਮਿਲ ਕੇ ਮਨਾਉਂਦੇ ਨੇ। ਸਾਡੇ ਟਕਾਪੁਰ ਪਿੰਡ ਤੋਂ ਸਰਦਾਰ ਦੀਦਾਰ ਸਿੰਘ ਬੱਲ ਤੇ ਗੁਰਵਿੰਦਰ ਸਿੰਘ ਬੱਲ, ਉਹ ਹਰ ਸਾਲ ਵਿਸ਼ੇਸ਼ ਤੌਰ ਤੇ ਬੜੀ ਸਹਾਇਤਾ ਕਰਦੇ ਨੇ। ਉਹ ਤੇ ਹੋਰ NRI ਵੀਰ ਜਿਹੜੇ ਸਾਡੇ ਨੇ ਬਾਹਰੋਂ ਆਣ ਕੇ ਹਰ ਸਾਲ ਆਪਣੇ ਪੁਰਖਿਆਂ ਦੇ ਦਿਨ ਮਨਾਉਂਦੇ ਨੇ। ਹਰ ਸਾਲ ਇਹ ਕੰਮ ਚੱਲਦਾ ਹੈ।
ਠੀਕ ਹੈ, ਤੁਸੀਂ ਇਹ ਵੀ ਦੱਸ ਦਿਓ ਕਿ ਟੂਰਨਾਮੈਂਟ ਕਿੰਨਵਾਂ ਹੈ?
48ਵਾਂ ਟੂਰਨਾਮੈਂਟ ਹੈ ਜੀ ਇਹ।
ਠੀਕ ਹੈ ਜੀ। ਬੱਚਿਆਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ ਅੱਜ?
ਦੇਖੋ, ਅੱਜ ਕੱਲ੍ਹ ਜੋ ਨਸ਼ੇ ਦਾ ਯੁੱਗ ਚੱਲ ਰਿਹਾ ਹੈ, ਸਾਡੇ ਸਾਰੇ ਜੋ ਟੂਰਨਾਮੈਂਟ ਕਮੇਟੀ ਹੈ, ਸਾਰੇ ਰਲ ਮਿਲ ਕੇ ਇਹਨਾਂ ਬੱਚਿਆਂ ਨੂੰ ਸਮਝੋ 48 ਦੇ 48 ਸਾਲ ਤੋਂ ਪਹਿਲਾਂ ਦੇ ਸਾਡੇ ਨਗਰ ਦੇ ਜਿਹੜੇ ਚੰਗੇ ਪਲੇਅਰ ਹੈ, ਸਾਰੇ ਬੱਚਿਆਂ ਨੂੰ ਇਸ ਰਾਹ ਪਾਇਆ ਵਾ ਤੇ ਨਸ਼ਿਆਂ ਤੋਂ ਸਾਡੇ ਬੱਚੇ ਬਚੇ ਆ ਜੀ।
ਜਿਹੜੇ ਸੰਗਤਾਂ ਵੇਖ ਰਹੀਆਂ ਤੁਹਾਨੂੰ ਸਾਡੇ ਚੈਨਲ ਰਾਹੀਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਕਹਾਂਗੇ ਤਕੜੇ ਹੋ ਕੇ ਇਹਨਾਂ ਨੂੰ ਸ਼ਾਬਾਸ਼ ਕਹੀਏ, ਇਹਨਾਂ ਬੱਚਿਆਂ ਦੀ ਜੋ ਵੀ ਲੋੜ।
ਲੋੜ ਮੁਤਾਬਕ ਸਹਾਇਤਾ ਹੋਵੇ, ਆਪਾਂ ਸਾਰੇ ਰਲ ਮਿਲ ਕੇ ਕਰਦੇ ਰਹੀਏ। ਮੈਂ ਧੰਨਵਾਦ ਕਰਦਾ ਇਸ ਦਿਨ ਤੇ ਜੋ ਸਾਡੇ ਬਾਹਰੋਂ ਵੀਰ ਨੇ, ਬਾਹਰੋਂ ਆਏ NRI, ਉਹ ਹਰ ਵਾਰ ਹੀ ਲੋੜੋਂ ਵੱਧ ਸਾਡੇ ਕੋਲ ਬੈਠੇ ਨੇ ਵੀਰ ਸਾਹਮਣੇ ਸਰਦਾਰ ਹੋਣੀ ਬਲ ਸਾਹਿਬ, ਹਰ ਵਾਰ ਇਹ ਲੋੜੋਂ ਵੱਧ ਸੇਵਾ ਕਰਦੇ ਨੇ। ਇਹਨਾਂ ਦੀ ਸਹਾਇਤਾ ਨਾਲ ਹੀ ਸਾਰਾ ਕੰਮ ਚੱਲ ਰਿਹਾ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
5000, ਹੈਡਮਾਸਟਰ ਹਰਸ਼ਰਨ ਸਿੰਘ ਬੁਤਾਲਾ 5000।